ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਾਦਿਕ ਜ਼ਿਲ੍ਹਾ ਫ਼ਰੀਦਕੋਟ ਦੇ ਵਿੱਚ ਮੌਜੂਦ ਹਾਂ। ਪੰਜਾਬ ਸਟੇਟ ਡੀਅਰ ਲਾਟਰੀ ਦਾ ਅੱਜ ਸਾਦਿਕ ਦੇ ਵਿੱਚ ਵੱਡਾ ਡਰਾਅ ਲੱਗ ਚੁੱਕਿਆ। ਤਾਂ ਸਾਦਿਕ ਦੇ ਵਿੱਚ ਖੜੇ ਆ ਅਸੀਂ, ਜ਼ਿਲ੍ਹਾ ਫ਼ਰੀਦਕੋਟ ਦੇ ਵਿੱਚ ਸਾਦਿਕ ਦੇ ਵਿੱਚ ਖੜੇ ਆ। ਇਕੱਠ ਦਿਖਾ ਦਿਓ, ਕਿੱਡਾ ਵੱਡੀ ਗਿਣਤੀ ਦੇ ਵਿੱਚ ਇਕੱਠ ਹੈ। ਪੰਜਾਬ ਸਟੇਟ ਡੀਅਰ ਲਾਟਰੀ ਦਾ ਅੱਜ ਸਾਦਿਕ ਦੇ ਵਿੱਚ 200 ਰੁਪਏ ਲਾਟਰੀ ਦੇ ਵਿੱਚ 1.5 ਕਰੋੜ ਰੁਪਏ ਦਾ ਇਨਾਮ ਲੱਗ ਚੁੱਕਿਆ। ਜਿਹਨੇ ਵੀ ਲਾਟਰੀ ਖਰੀਦੀ ਆ ਅੱਜ, ਉਹ ਜਿਹੜਾ ਲਾਟਰੀ ਖਰੀਦਣ ਵਾਲਾ ਜੇਤੂ ਆ, ਉਹ ਨਹੀਂ ਲੱਭ ਰਿਹਾ। ਲਾਟਰੀ ਦਾ ਮਾਲਕ ਜਿਹੜਾ ਸਟੇਟ ਇੱਥੋਂ ਹੈਗੇ ਆ, ਅੱਡਾ ਚਲਾਉਂਦੇ, ਲਾਟਰੀ ਚਲਾਉਂਦੇ ਆ, ਸਟਾਲ ਚਲਾਉਂਦੇ ਆ, ਰਾਜੂ ਲਾਟਰੀ ਸਟਾਲ ਆ, ਉਹਨਾਂ ਦੇ ਨਾਲ ਉਹਨਾਂ ਦੇ ਭਾਈ ਸਾਹਿਬ ਆ ਜਿਹੜੇ ਇਸ ਕਾਊਂਟਰ ਨੂੰ ਚਲਾਉਂਦੇ ਆ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਬਾਈ ਜੀ, ਕਿਵੇਂ, ਦੱਸੋ ਕੀ ਜਾਣਕਾਰੀ ਹੈ?
ਸਰ, ਮੈਂ ਰਜੇਸ਼ ਲਾਟਰੀ ਮੁਕਤਸਰ ਦਾ ਸਟਾਕਿਸਟ ਬੋਲ ਰਿਹਾ ਸਰ, ਕੰਪਨੀ ਦਾ। ਇਹ ਮੇਰਾ ਸੇਲਰ ਹੈ ਸਰ, ਰਾਜੂ ਲਾਟਰੀ ਸਾਦਿਕ ਤੋਂ ਜੀ। ਬੜੀ ਦੇਰ ਹੋ ਗਈ ਜੀ, ਇਨਾਮ ਕਹਿੰਦੇ ਸੀ ਮੈਨੂੰ ਆਵੇ, ਮੈਨੂੰ ਆਵੇ, ਮੈਨੂੰ ਆਵੇ। ਮਹਾਰਾਜ ਕਹਿੰਦਾ ਵੀ ਲਾਟਰੀ ਜਿਹੜਾ ਪਾਊਗਾ ਉਹਨੂੰ ਹੀ ਇਨਾਮ ਮਿਲੂਗਾ। ਬੀਤੇ ਦਿਨੀਂ ਆਹ ਲਾਟਰੀ ਪੰਜਾਬ ਸਰਕਾਰ ਦੀ 200 ਰੁਪਏ ਦੀ ਪੰਜਾਬ ਸਰਕਾਰ ਡੀਅਰ ਬੰਪਰ 200 ਰੁਪਏ ਦੇ ਵਿੱਚ 1.5 ਕਰੋੜ ਰੁਪਏ ਦਾ ਇਨਾਮ ਜੀ 6/12/2025 ਯਾਨੀ ਕਿ ਕੱਲ੍ਹ ਰਾਤ ਨੂੰ ਖੁੱਲ੍ਹਿਆ ਜੀ, ਜਿਹਦਾ ਨੰਬਰ ਹੈਗਾ ਜੀ 974640। ਪਹਿਲਾ ਪ੍ਰਾਈਜ਼ 1.5 ਕਰੋੜ ਦਾ ਜੀ ਰਾਜੂ ਲਾਟਰੀ ਤੋਂ ਲੱਗਿਆ ਜੀ। ਬੰਦੇ ਦੀ ਭਾਲ ਜਾਰੀ ਹੈ ਜੀ ਤੇ ਜਲਦੀ ਆਓ ਰਾਜੂ ਲਾਟਰੀ ਕੋਲ। ਹੋਰ ਵੀ ਬਹੁਤ ਸਾਰੀਆਂ ਟਿਕਟਾਂ ਪਈਆਂ ਜਿਹੜੀਆਂ ਗਰੰਟਡ ਹੈ ਡੀਅਰ ਦੀਆਂ ਜੀ। ਅਗਲੇ ਮਹੀਨੇ ਦੀ 200 ਵਾਲੀ ਵੀ ਆ ਗਈ, ਲੋਹੜੀ ਬੰਪਰ ਵੀ ਪਿਆ ਹੈ ਜੀ, ਨਾਲ ਕ੍ਰਿਸਮਸ ਬੰਪਰ ਵੀ ਪਿਆ ਹੈ ਜੀ। ਕ੍ਰਿਸਮਸ ਬੰਪਰ 3 ਕਰੋੜ ਦਾ sir, guaranteed to the public ਹੈ। 100 ਰੁਪਏ ਦੇ ਵਿੱਚ 45 ਲੱਖ ਦਿੱਤਾ ਜਾ ਰਿਹਾ ਹੈ ਪੰਜਾਬ ਸਰਕਾਰ ਦਾ ਜੀ। ਜਲਦੀ ਆਓ। ਰੋਜ਼ ਖੁੱਲ੍ਹਦੀਆਂ ਸਰ, 7 ਰੁਪਏ ਦੀ ਟਿਕਟ ਹੁੰਦੀ ਹੈ ਜੀ। ਇਹ ਵੀ ਰੋਜ਼ ਖੁੱਲ੍ਹਦੀ ਹੈ ਸਰ, ਕਰੋੜਪਤੀ ਤੁਸੀਂ ਇਹਦੇ 'ਚ ਵੀ ਬਣ ਸਕਦੇ ਹੋ।
ਇਹ ਤਾਂ ਆਪਾਂ ਬਾਬੂ ਜੀ ਬਾਅਦ ਚ ਵੀ ਦਿਖਾਵਾਂਗੇ, ਪਹਿਲਾਂ ਹੁਣ ਆਪਾਂ ਜਿਹੜਾ 1.5 ਕਰੋੜ ਰੁਪਏ ਵਾਲਾ ਜਿਹਨੇ ਜਿੱਤਿਆ, ਉਹ ਬੰਦਾ ਲੱਭੀਏ। ਇਹ ਵੀਡੀਓ ਜਲਦੀ ਜਲਦੀ ਸ਼ੇਅਰ ਕਰ ਦਿਓ। ਹਾਂ, ਲੋਕ ਜਿਹੜੀ ਵੱਧ ਤੋਂ ਵੱਧ ਵੀਡੀਓ ਵੇਖਣ, ਜਿਹਨੇ ਵੀ ਲਾਟਰੀ ਖਰੀਦੀ ਆ ਪਿਛਲੇ ਹਫ਼ਤੇ ਦੇ ਵਿੱਚ ਲਗਾਤਾਰ ਜਿਹੜੀ ਲਾਟਰੀ ਸੇਲ ਹੋਈ ਆ, ਉਹ ਜਿਹੜੀ 1.5 ਕਰੋੜ ਰੁਪਏ ਦਾ ਜੇਤੂ ਆ, ਉਹ ਆਵੇ, ਆਪਦਾ 1.5 ਕਰੋੜ ਰੁਪਏ ਦਾ ਇਨਾਮ ਆ ਜਿਹੜਾ ਜਲਦੀ ਤੋਂ ਜਲਦੀ ਪਾਵੇ।
ਇਹ ਅਸੀਂ ਰਾਜੂ ਦਾ ਨੰਬਰ ਥੱਲੇ ਕਰ ਰਹੇ ਹਾਂ, ਉਹਦੇ ਨਾਲ ਕੰਟੈਕਟ ਕਰੋ। ਜਿਹਦੇ ਕੋਲੇ ਵੀ ਆਹ ਨੰਬਰ ਹੈ 974640 1.5 ਕਰੋੜ ਦਾ, ਉਹ ਰਾਜੂ ਨਾਲ ਕੰਟੈਕਟ ਕਰੇ, ਆਪਦਾ ਫਾਰਮ ਭਰੇ ਤੇ ਪੰਜਾਬ ਸਰਕਾਰ ਤੋਂ 1.5 ਕਰੋੜ ਰੁਪਏ ਦਾ ਇਨਾਮ ਲੈ ਕੇ ਜਾਵੇ।
ਜੇ ਕੋਈ ਇੱਥੇ ਨਹੀਂ ਆਉਣਾ ਚਾਹੁੰਦਾ, ਰਾਜੂ ਦਾ ਮੋਬਾਈਲ ਨੰਬਰ ਹੈਗਾ 9855505258। ਰਾਜੂ ਨਾਲ ਫੋਨ ਤੇ ਕੰਟੈਕਟ ਕਰ ਸਕਦਾ ਹੈ। ਲਾਟਰੀ ਆ ਜਿਹੜੀ 1.5 ਕਰੋੜ ਰੁਪਏ ਦੀ ਪੰਜਾਬ ਸਰਕਾਰ ਡੀਅਰ ਮੰਥਲੀ ਦੀ ਸਾਦਿਕ ਦੇ ਵਿੱਚ ਨਿਕਲ ਚੁੱਕੀ ਆ।